ਉੱਥੇ ਪੰਜਾਬ ਦੀ ਵੀ ਗੱਲ ਅੱਗੇ ਤੁਰੂਗੀ, ਪੰਜਾਬ ਦੀ ਇਕਨੋਮੀ ਦੀ ਵੀ ਗੱਲ ਅੱਗੇ ਤੁਰੂਗੀ, ਜਿਹੜੇ ਉਹਨਾਂ ਨੂੰ ਬੇਸਿਕਲੀ ਤਾਂ ਕਿ ਪ੍ਰੋਬਲਮ ਨਹੀਂ ਆਊਗੀ, ਉਹਦੀ ਗ੍ਰੇਡਿੰਗ ਕਰਕੇ ਤਾਂ ਕਿ ਉਹਨਾਂ ਨੂੰ ਪ੍ਰੋਬਲਮ ਨਾ ਆਵੇ ਵੀ ਜਿੱਥੇ ਇੱਥੇ ਉਹ ਜਿਹੜੇ ਉਹ ਵਾਪਸ ਆਉਣ। ਔਰ ਇੱਕ ਖਾਸ ਕਰਕੇ ਜਿਹੜਾ ਅਸੀਂ ਆਪਣਾ ਜਿਹੜਾ NRI ਜਿਹੜਾ ਕਮਿਸ਼ਨ ਹੈ, ਉਹਦੇ ਵਿੱਚ ਅਸੀਂ ਇੱਕ ਫਾਈਨੈਂਸ਼ੀਅਲ ਐਂਡ ਕਮਰਸ਼ੀਅਲ ਵਿੰਗ ਜਿਹੜਾ ਉਹ ਡਿਵੈਲਪ ਕਰ ਰਹੇ ਹਾਂ, ਕਿਉਂਕਿ ਜਿਹੜੇ ਤਾਂ ਪੁਲਿਸ ਰਿਲੇਟਡ ਕੇਸ ਹੈ, ਉਹ ਤਾਂ ਚਲੋ NRI commission ਦੇ ਵਿੱਚ ਚਲੇ ਜਾਂਦੇ ਆ ਜਾਂ NRI ਥਾਣੇ ਹੈਗੇ ਆ। ਖੈਰ, ਉਹਨੂੰ ਵੀ ਦਰੁਸਤ ਕਰਨ ਦੀ ਜ਼ਰੂਰਤ ਹੈ, ਮੈਂ ਉਹਦੇ ਨਾਲ ਵੀ ਬਹੁਤ ਜ਼ਿਆਦਾ ਹਜੇ ਸੈਟੀਸਫਾਈਡ ਨਹੀਂ ਹੈਗਾ। ਲੇਕਿਨ ਜਿਹੜੀਆਂ ਫਾਈਨੈਂਸ ਰਿਲੇਟਡ ਐਕਟੀਵਿਟੀਜ਼ ਹੈ, ਅਸੀਂ ਉਹਦੇ ਲਈ ਜਿਹੜਾ ਫਾਈਨੈਂਸ਼ੀਅਲ ਤੇ ਕਮਰਸ਼ੀਅਲ ਵਿੰਗ ਜਿਹੜਾ ਕਮਿਸ਼ਨ ਦਾ, ਉਹ ਆਉਣ ਵਾਲੇ ਸਮੇਂ 'ਚ ਇਨ ਪਲੇਸ ਹੋਊਗਾ, ਤਾਂ ਕਿ ਇਹਦਾ ਡਾਇਰੈਕਟੋਰੇਟ ਹੋਵੇ ਔਰ ਡਾਇਰੈਕਟੋਰੇਟ ਹੋ ਕੇ ਉਹਦੇ ਨਾਲ ਇਹ ਜਿਹੜਾ ਕਮਰਸ਼ੀਅਲ ਵਿੰਗ ਹੈ, ਕਿਉਂਕਿ ਉਹਦੇ ਵਿੱਚ ਚਾਹੇ ਬੈਂਕਿੰਗ ਸਿਸਟਮ ਹੈ, ਚਾਹੇ ਕਈ ਵਾਰੀ ਹੁਣ ਵਿਰਾਸਤ ਦੇ ਕੇਸ ਆ, NRI ਵਿਚਾਰਾ ਕਦੀ ਕਿਤੇ ਜਾਂਦਾ, ਕਦੀ ਕਿਤੇ ਜਾਂਦਾ, ਕਦੀ ਕਿਤੇ ਜਾਂਦਾ, ਔਰ ਪ੍ਰਾਪਰਟੀ ਦੇ ਕੇਸਸ ਹੈਗੇ ਆ, ਈਵਨ ਟੈਕਸ ਰਿਲੇਟਡ ਕੇਸਸ ਆ। ਈਵਨ ਕਿ ਜਦੋਂ ਕੋਈ NRI property ਵੇਚਦਾ ਤੇ 23% ਉਹਦੇ ਤੇ ਟੈਕਸ ਲੱਗਦਾ ਔਰ ਉਹਨਾਂ ਕੋਲ ਸਮਾਂ ਘੱਟ ਹੁੰਦਾ। ਸਮਾਂ ਘੱਟ ਹੋਣ ਕਰਕੇ ਉਹ ਫਿਰ ਕਈ ਵਾਰੀ ਸਾਡੇ ਸਿਸਟਮ ਦੇ ਵਿੱਚ ਕਰਪਸ਼ਨ ਵੀ, ਕਈ ਵਾਰੀ ਕੀ ਕਰਪਸ਼ਨ ਤਾਂ ਹੈਗੀ ਆ, ਤੇ ਫਿਰ ਉਹਨੂੰ ਕਹਿੰਦੇ ਵੀ ਇੰਨੇ ਪੈਸੇ ਦੇ ਦੇ ਤਾਂ ਫਿਰ ਅਸੀਂ ਕਰ ਦਿੰਨੇ ਆ। ਲੇਕਿਨ there are ways ਕਿ ਉਹਨੂੰ ਵੀ ਬਹੁਤ ਘੱਟ ਕਰਾਇਆ ਜਾ ਸਕਦਾ। ਔਰ ਜੇ ਉਹ ਸਾਰਾ ਕੁਝ NRI ਨੂੰ ਅਸੀਂ ਇੱਕ ਕੰਸੋਲੀਡੇਸ਼ਨ ਕਰਕੇ ਇੱਕ ਵਨ ਵਿੰਡੋ ਜਿਹੜੀ ਫੈਸਿਲਿਟੀ ਜਿਹੜੀ ਆ, ਉਹ ਕ੍ਰੀਏਟ ਕਰਨ ਜਾ ਰਹੇ ਆ, ਤਾਂ ਕਿ ਜਿਹੜਾ NRIs ਹੈ, ਉਹ ਇਸ ਤਰ੍ਹਾਂ ਮਹਿਸੂਸ ਨਾ ਕਰੇ ਕਿ ਹਾਂ ਵੀ ਮੈਨੂੰ ਕੋਈ ਆਪਣੇ ਸਿਸਟਮ ਤੋਂ ਜਿਹੜਾ ਉਹ ਬਾਹਰ ਜਿਹੜਾ ਉਹ ਕੱਢ ਰਿਹਾ। ਕਿਉਂਕਿ ਇਹਦੇ ਲਈ ਸਾਨੂੰ ਡਿਪਾਰਟਮੈਂਟ ਜਿਹੜਾ ਡਾਇਰੈਕਟੋਰੇਟ ਆ, ਕਿਉਂਕਿ ਉਹਦੇ ਵਿੱਚ ਇੱਕ ਦੋ ਆਫੀਸਰਸ ਹੋਣਗੇ, ਪੂਰਾ ਡਾਇਰੈਕਟੋਰੇਟ ਹੋਊਗਾ। ਔਰ ਈਵਨ ਕਿ ਜੇ ਕੋਈ ਵੀਜ਼ੇ ਦੀ ਗੱਲ ਆ, ਹੁਣ ਕਈ ਵਾਰੀ ਕੀ ਹੁੰਦਾ ਕਿ ਵੀਜ਼ੇ ਪ੍ਰੋਬਲਮ ਆ ਜਾਂਦੀ, ਜਿਹੜੀ MEA ਆ, ਮਿਨਿਸਟਰੀ ਆਫ ਐਕਸਟਰਨਲ ਅਫੇਅਰ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਲੇਕਿਨ ਅਸੀਂ ਉਹਨੂੰ ਇਹ ਸਾਰੀ ਫੈਸਿਲਿਟੇਸ਼ਨ ਜਿਹੜੀ ਆ, ਉਹ ਇੱਕ ਵਨ ਵਿੰਡੋ ਤੇ ਕਰਕੇ ਦਵਾਂਗੇ, ਤਾਂ ਕਿ ਉਹਨਾਂ ਦਾ ਬੇਸਿਕ ਆਈਡੀਆ ਵੀ ਉਹਨਾਂ ਦਾ ਜਿਹੜਾ ਕਨੈਕਟ ਆ, ਉਹ ਸਾਡੇ ਨਾਲ ਜਿਹੜਾ ਰਵੇ, ਸਾਡੀ ਵਿਰਾਸਤ ਨਾਲ ਰਵੇ। ਸੋ ਇਹ ਬੇਸਿਕਲੀ ਅਸੀਂ ਜਿਹੜਾ ਉਹ ਵਿਜ਼ਨ ਡਾਕੂਮੈਂਟ ਜਿਹੜਾ ਬਣਾਇਆ, ਤਾਂ ਕਿ ਇਹਦੀ ਇੰਪਲੀਮੈਂਟੇਸ਼ਨ ਵੀ ਆਲਮੋਸਟ ਅਸੀਂ ਹਰ ਲੈਵਲ ਤੇ ਸ਼ੁਰੂ ਕਰ ਲਈ ਆ ਤੇ ਇਹਨੂੰ ਥੋੜੇ ਸਮੇਂ ਦੇ ਵਿੱਚ ਇਹਨੂੰ ਇਨ ਪ੍ਰੈਕਟੀਕਲ ਲਿਆ ਕੇ, ਤਾਂ ਕਿ ਉਹ ਜਿਹੜੇ NRIs ਆ, ਜਿਹੜੇ ਸਾਡੇ ਨਾਲ ਕਿਤੇ ਨਾ ਕਿਤੇ ਹੌਲੀ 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 ਹੌਲੀ, ਕਿਉਂਕਿ ਸਾਡੇ ਸਹੋਤਾ ਸਾਹਿਬ ਨੇ ਇਹ ਤਾਂ ਬਹੁਤ ਫਰੀਕੁਐਂਟ ਹੈ, ਬਟ ਇਹਨਾਂ ਕੋਲੋਂ ਜੋ ਫੀਡਬੈਕ ਮਿਲੀ ਆ, ਜੋ ਅਸੀਂ ਹੋਰ NRIs ਕੋਲੋਂ ਜਿਹੜਾ ਡਿਸਕਸ਼ਨ ਕੀਤੀ ਆ ਕਿ ਕਿਉਂਕਿ ਇਹ ਜਿਹੜੇ ਖਾਸ ਕਰਕੇ ਜਿਹੜੀਆਂ NRIs ਦੀਆਂ, ਕਿਉਂਕਿ ਇਹਨਾਂ ਦਾ ਜਿਹੜਾ ਰਿਡਰੈਸਲ ਗ੍ਰੀਵੈਂਸਸ ਜਿਹੜੇ ਆ ਇਹਨਾਂ ਦੇ, ਇਹਨੂੰ ਰਿਡਰੈਸ ਕਰਨ ਦੀ ਜ਼ਰੂਰਤ ਹੈਗੀ ਆ ਕਿ ਅਸੀਂ basically it has to be a nodal department ਅੱਜ ਦੀ ਤਰੀਕ ਦੇ ਵਿੱਚ, ਕਿਉਂਕਿ ਡਾਇਰੈਕਟੋਰੇਟ ਵੀ ਨਹੀਂ ਹੈਗਾ ਇਹਦੇ ਵਿੱਚ, ਅਸੀਂ ਕੋਈ ਜਿਹੜਾ ਐਪ ਨਹੀਂ ਬਣਾਇਆ, ਪੋਰਟਲ ਜਿਹੜਾ ਸਾਡਾ NRI ਦਾ ਬੇਸਿਕਲੀ ਇੱਕ ਸਰਕਾਰੀ ਸਿਸਟਮ ਦੇ ਵਿੱਚ ਹੈਗਾ, ਉਹਦੇ ਵਿੱਚ ਬਹੁਤ ਜ਼ਿਆਦਾ ਜਿੱਦਾਂ ਕਹਿ ਲਓ ਕਿ ਅਪਡੇਟ ਨਹੀਂ ਹੈਗਾ। ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਕਿਉਂਕਿ ਅਲਟੀਮੇਟਲੀ ਥੱਲੇ ਜਿਹੜਾ ਇੱਕ ਮਕੈਨਿਜ਼ਮ ਐਸਟੈਬਲਿਸ਼ ਨਹੀਂ ਹੋਇਆ। ਸੋ ਅਸੀਂ ਉਹ ਮਕੈਨਿਜ਼ਮ ਐਸਟੈਬਲਿਸ਼ ਕਰ ਰਹੇ ਹਾਂ ਤਾਂ ਕਿ ਕੋਈ ਵੀ NRI ਜਿਹੜਾ, ਜਿਹਨੂੰ ਕਿਸੇ ਤਰ੍ਹਾਂ ਦੀ ਜਿਹੜੀ ਸਮੱਸਿਆ ਹੋਵੇ, ਕਿਉਂਕਿ NRI ਦੀਆਂ ਮੈਂ ਦੁਬਾਰਾ ਕਹਿ ਰਿਹਾ ਕਿ ਇੱਕ ਪੁਲਿਸ ਰਿਲੇਟਡ ਸਮੱਸਿਆ ਹੈਗੀ ਆ, ਇੱਕ ਫਾਈਨੈਂਸਸ ਰਿਲੇਟਡ ਸਮੱਸਿਆ ਹੈਗੀ ਆ, ਤੀਜੀ ਆ ਉਹਨੂੰ ਰੀਕਨੈਕਟ ਕਰਨਾ, ਕਿਉਂਕਿ ਆਪਣੀ ਵਿਰਾਸਤ ਨਾਲ, ਆਪਣੇ ਪੰਜਾਬ ਨਾਲ ਦੁਬਾਰਾ ਜੁੜੇ, ਔਰ ਮੈਡੀਕਲ ਟੂਰਿਜ਼ਮ ਔਰ ਜਿਹੜਾ ਜਨਰਲ ਟੂਰਿਜ਼ਮ ਹੈ। ਔਰ ਮੈਂ ਦੇਖਿਆ ਕਿ ਜਿਹੜਾ ਹੋਮ ਸਟੇ ਹੈ, ਕਿਉਂਕਿ ਮੈਂ ਚਲੋ ਮੈਨੂੰ ਵੀ ਕਈ ਵਾਰੀ ਬਾਹਰ ਬੂਰ ਖੇਡਾਂ ਕਰਕੇ ਜਾਣ ਦਾ ਮੌਕਾ ਮਿਲਿਆ, ਬਹੁਤ ਕੰਟਰੀਜ਼ ਦੇ ਵਿੱਚ ਹੋਮ ਸਟੇ ਹੈਗਾ, ਨਿਊਜ਼ੀਲੈਂਡ 'ਚ ਹੈਗਾ, ਜਰਮਨ 'ਚ ਹੈਗਾ, ਬਹੁਤ ਜਗ੍ਹਾ ਹੈਗਾ। ਅਸੀਂ ਵੀ ਕੋਸ਼ਿਸ਼ ਆਇਡੈਂਟੀਫਾਈ ਕਰਕੇ ਇਹੋ ਜਿਹੇ ਜਿਹੜੇ ਹੋਮਸ ਜਿੱਥੇ ਕਿ ਬੇਸਿਕਲੀ NRI ਰਹਿ ਕੇ ਉਹਨਾਂ ਦੇ ਜਿਹੜਾ ਬੇਸਿਕਲੀ ਪਰਿਵਾਰ ਦੇ ਵਿੱਚ ਰਹੂਗਾ, ਉਹਨੂੰ ਕਲਚਰਲੀ ਸਮਝ ਆਊਗੀ, ਉਹਨੂੰ ਬਹੁਤ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਸਮਝ ਆਉਣਗੀਆਂ, ਕਿਉਂਕਿ ਬੇਸਿਕ ਉਹਦਾ ਕੌਨਫੀਡੈਂਸ ਜਿਹੜਾ ਉਹ ਬਿਲਡ ਅਪ ਕਰਨਾ ਤਾਂ ਕਿ ਪੰਜਾਬ ਦੇ ਨਾਲ ਕਨੈਕਟ ਵੀ ਹੋ ਜਾਵੇ ਔਰ ਪੰਜਾਬ ਦਾ ਜਿਹੜਾ ਖਾਸ ਕਰਕੇ ਟੂਰਿਜ਼ਮ ਹੈ, ਪੰਜਾਬ ਦਾ ਜਿਹੜਾ ਮੈਡੀਕਲ ਟੂਰਿਜ਼ਮ ਹੈ, ਪੰਜਾਬ ਦੀ ਵਿਰਾਸਤ ਹੈ ਤੇ ਪੰਜਾਬ ਦਾ ਓਵਰਆਲ ਜਿਹੜੀ ਡਿਵੈਲਪਮੈਂਟ ਆ, ਉਹਦੇ ਵਿੱਚ NRI ਜਿਹੜਾ ਕਿਉਂਕਿ ਮਹਿਸੂਸ ਕਰਦਾ, ਜਦੋਂ ਅਸੀਂ ਸਾਰਿਆਂ ਨੇ ਡਿਸਕਸ ਕੀਤਾ ਵੀ ਕਿਹੜੀਆਂ ਕਿਹੜੀਆਂ ਇਨ ਲੈਂਥ ਸਾਨੂੰ ਚੀਜ਼ਾਂ ਦੀ ਜ਼ਰੂਰਤ ਹੈਗੀ ਆ, ਸੋ ਉਹ ਅਸੀਂ ਉਹਨੂੰ ਆਇਡੈਂਟੀਫਾਈ ਕੀਤਾ। ਆਇਡੈਂਟੀਫਾਈ ਕਰਕੇ ਕਿ ਇਹਦਾ ਸਾਨੂੰ ਸੋਲਿਊਸ਼ਨ ਕੀ ਹੈਗਾ, ਔਰ ਅਸੀਂ ਸੋਲਿਊਸ਼ਨ ਇਹਦਾ ਇਹ ਲੱਭਿਆ ਕਿ ਇਹਨੂੰ ਆਨਲਾਈਨ ਕਰਕੇ ਤਾਂ ਕਿ ਜਿਹੜੇ ਵੀ ਬੱਚੇ ਕਿਸੇ ਨੇ ਆਉਣਾ ਹੋਵੇ, ਰਜਿਸਟਰ ਕਰਨਾ ਹੋਵੇ, ਐਜੂਕੇਸ਼ਨ ਜਿਹੜਾ ਉਹ ਉਹਦੇ 'ਚ ਐਡ ਔਨ ਹੈਗਾ ਵੀ ਅਸੀਂ 3 ਹਫ਼ਤੇ ਦੇ ਜਾਂ 6 ਹਫ਼ਤੇ ਦੇ ਕੋਰਸਸ ਜਿਹੜੇ ਆ ਉਹਨਾਂ ਨੂੰ ਉਹੋ ਜਿਹੇ ਦਈਏ ਤਾਂ ਕਿ ਬੱਚੇ ਜਿਹੜੇ ਆ ਯੂਨੀਵਰਸਿਟੀ ਦੇ ਵਿੱਚ, ਔਰ ਯੂਨੀਵਰਸਿਟੀ ਦੇ ਵਿੱਚ ਬੇਸਿਕਲੀ ਇਹਨਾਂ ਦਾ ਐਕਸਚੇਂਜ, ਅਸੀਂ ਸਾਰੀ ਯੂਨੀਵਰਸਿਟੀਜ਼ ਨੂੰ ਇਹਦੇ ਲਈ ਦੇਖਾਂਗੇ ਕਿ ਹਾਂ ਵੀ ਆਪਾਂ ਐਕਸਚੇਂਜ ਪ੍ਰੋਗਰਾਮ ਦੇ ਵਿੱਚ, ਕਿਉਂਕਿ ਦੁਨੀਆ ਦੇ ਉੱਤੇ ਐਕਸਚੇਂਜ ਪ੍ਰੋਗਰਾਮ ਜਿਹੜੇ ਹੁੰਦੇ ਆ ਤੇ ਜਿਹੜੇ ਸਾਡੇ ਬੱਚੇ ਆ ਜੇ ਉਹਨੂੰ ਆਪਟ ਕਰਨਗੇ ਤਾਂ ਮੈਨੂੰ ਲੱਗਦਾ ਕਿ ਸਾਡੀ ਐਜੂਕੇਸ਼ਨ ਨੂੰ ਵੀ ਕਿਤੇ ਨਾ ਕਿਤੇ ਵਧਾਵਾ ਮਿਲੂਗਾ। ਸਾਡੇ ਬੱਚੇ ਜਿਹੜੇ ਉਹਨਾਂ ਦੀ ਐਜੂਕੇਸ਼ਨ ਸਿਸਟਮ ਨੂੰ ਵੀ ਦੇਖਣਗੇ, ਜਿਹੜੀਆਂ ਉਹਨਾਂ ਕੋਲ ਸਿੱਖਣ ਵਾਲੀਆਂ ਚੀਜ਼ਾਂ ਅਸੀਂ ਉਹਨਾਂ ਕੋਲ ਸਿੱਖਾਂਗੇ, ਜਿਹੜੀਆਂ ਸਾਡੇ ਕੋਲੋਂ ਸਿੱਖਣ ਵਾਲੀਆਂ ਉਹ ਸਿੱਖਣਗੇ। ਸੋ ਇਹਦੇ ਨਾਲ ਜਿਹੜਾ ਇੱਕ ਕਲਚਰ ਪ੍ਰਮੋਟ ਹੋਊਗਾ। ਸੋ ਮੈਂ ਤਾਂ ਇੰਨਾ ਕੀ, ਕਿਉਂਕਿ ਅਸਲੀ ਗੱਲ ਹੈ ਬਾਕੀ ਮਹਿਕਮਿਆਂ ਦੇ ਵਿੱਚ ਜ਼ਿਆਦਾ ਪ੍ਰੈਸ਼ਰ ਹੋਣ ਕਰਕੇ, ਲੇਕਿਨ ਜਿਹੜੀ ਸਾਡੀ ਟੀਮ ਸੀਗੀ ਉਹ ਇਹਦੇ ਤੇ ਕੰਮ ਕਰਨ ਲੱਗੀ ਹੋਈ ਸੀ। ਮੈਂ ਕਿਹਾ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਲਵਾਂ ਤਾਂ ਕਿ ਜਿਹੜਾ ਆ ਆਮ NRIs ਨੂੰ ਇਸ ਗੱਲ ਦਾ ਪਤਾ ਲੱਗੇ ਕਿ ਸਰਕਾਰ ਜਿਹੜਾ ਉਹ ਕੀ ਕਰਨ ਜਾ ਰਹੀ ਆ।
ਇੱਕ ਤੁਸੀਂ ਜਿਹੜਾ ਕਿਹਾ ਟੈਕਸ ਲੱਗਦਾ ਜ਼ਮੀਨ ਵੇਚਣ ਤੇ ਜਾਂ ਪ੍ਰਾਪਰਟੀ ਵੇਚਣ ਤੇ NRI ਨੂੰ 23%, ਮੇਰਾ ਖਿਆਲ ਇਹਨੂੰ ਕਰੈਕਟ ਕਰੋ।
ਨਹੀਂ, ਇੰਨਾ ਹੀ ਹੈ ਜੀ, 22.8% ਹੁੰਦਾ ਜੀ।
ਨਹੀਂ, ਕਿਹਦਾ ਰਜਿਸਟਰੀ ਦਾ ਖਰਚਾ
ਹੀ
ਰਜਿਸਟਰੀ ਅਲੱਗ ਹੈ ਜੀ।
ਇਹ ਛੋੜ ਕੇ ਰੱਖਦੇ
ਰਜਿਸਟਰੀ ਤੋਂ ਇਲਾਵਾ।
ਇਹ ਟੈਕਸ ਐਟ ਸੋਰਸ ਹੁੰਦਾ ਜੀ। ਕੋਈ ਵੀ ਬੰਦਾ ਜੇ NRI ਨੂੰ ਕੋਈ ਪੈਸਾ ਦਿੰਦਾ ਤਾਂ ਉਹਨੇ 22.8% ਕੱਟ ਕੇ ਦੇਣਾ ਜ਼ਮੀਨ ਦੇ ਉੱਤੇ।
ਨਹੀਂ। ਹੁਣ ਜਿਹੜੀਆਂ ਆਪਣੇ, ਮੈਂ ਵੀ ਇਹਨਾਂ ਦੇ ਦੁਆਬੇ ਨੂੰ ਹੀ ਬਿਲੋਂਗ ਕਰਦਾ, ਸਾਡੇ ਪਿੰਡਾਂ 'ਚ ਵੀ ਜ਼ਮੀਨਾਂ ਵਿਕਦੀਆਂ, ਜਿਹੜੇ ਬਾਹਰੋਂ ਆਉਂਦੇ ਆ NRI, ਉਹ ਵੇਚ ਰਹੇ ਆ ਕਿਉਂਕਿ ਰਿਸ਼ਤੇਦਾਰਾਂ ਨੂੰ
ਹਾਂਜੀ। ਹਾਂ,
ਚਾਹੇ ਵੇਚ ਰਹੇ ਚਾਹੇ ਨਹੀਂ ਦੇ ਰਹੇ, ਦੂਸਰਿਆਂ ਨੂੰ ਵੇਚ ਰਹੇ ਆ। ਟੈਕਸ ਤਾਂ ਉਹੀ ਆ 6%, 7% ਤੇ 9% ਰਜਿਸਟ੍ਰੇਸ਼ਨ।
ਨਹੀਂ, ਉਹ ਤਾਂ ਰਜਿਸਟ੍ਰੇਸ਼ਨ ਚਾਰਜਿਸ ਹੈ ਜੀ, ਇਹ ਇਨਕਮ ਟੈਕਸ ਹੈ। ਔਰ ਉਹ ਕੀ ਕਰਦੇ ਨੇ ਕਿ ਉਹ ਆਪਣਾ ਲੋਕਲ ਐਡਰੈਸ ਦਿੰਦੇ ਨੇ, ਮਤਲਬ ਕਿ ਇੱਕ ਐਸੀ ਮਜਬੂਰੀ ਆ ਉਹਨਾਂ ਦੀ ਕਾਨੂੰਨ ਨੂੰ ਵਾਇਲੇਟ ਕਰਨ ਦੀ ਕਿ।